ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਖਡੂਰ ਸਾਹਿਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪੰਥਕ ਸੋਚ ਨੂੰ 35-36 ਸਾਲ ਬਾਅਦ ਫੇਰ ਇਤਿਹਾਸ 1999 ਤੋਂ ਬਾਅਦ ਦੁਹਰਾ ਕੇ ਰੱਖ ਦਿੱਤਾ। ਅਤੇ ਬਹੁਤ ਬਹੁਤ ਧੰਨਵਾਦ ਹਲਕਾ ਫਰੀਦਕੋਟ ਵਾਲਿਆਂ ਦਾ ਵੀ, ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਬਾਅਦ ਫਰੀਦਕੋਟ ਹਲਕੇ ਨੂੰ ਵੀ ਪੰਥਕ ਬਣਾ ਕੇ ਦੱਸ ਦਿੱਤਾ ਵੀ ਇਹ ਵੀ ਹਲਕਾ ਪੰਥਕ ਹੈ ਤੇ ਅਮਰ ਸ਼ਹੀਦ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਪ੍ਰਣਾਮ ਕਰ ਦਿੱਤਾ ਇਹਨਾਂ ਦਿਨਾਂ ਦੇ ਵਿੱਚ ਆਣ ਕੇ। ਸੋ ਹਲਕਾ ਖਡੂਰ ਸਾਹਿਬ ਅਤੇ ਫਰੀਦਕੋਟ ਹਲਕੇ ਦੇ ਸਮੁੱਚੇ ਜਿਹੜੇ ਵੋਟਰ ਤੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਉਸ ਹਲਕੇ ਦੇ ਵਿੱਚ ਬਾਬਾ ਪਰਿਵਾਰ ਅਮਰ ਸ਼ਹੀਦ ਭਾਈ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪਰਿਵਾਰ ਅਤੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਜੀ ਰੋਡੇ, ਉਹਨਾਂ ਨੇ ਅਤੇ ਇੰਟਰਨੈਸ਼ਨਲ ਪੰਥਕ ਦਲ ਨੇ ਬਹੁਤ ਉੱਥੇ ਜਿਹੜੀ ਆ ਡੋਰ ਟੂ ਡੋਰ ਪ੍ਰਚਾਰ ਜਿਹੜਾ ਕੀਤਾ। ਇਸ ਕਰਕੇ ਫਰੀਦਕੋਟ ਹਲਕੇ ਵਾਲਿਆਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਅਕਾਲੀ ਦਲ ਨੂੰ ਕਿਹਾ ਸੀ ਕਿ ਤੁਸੀਂ ਖਡੂਰ ਸਾਹਿਬ ਤੋਂ ਆਪਣੀ ਸੀਟ ਵਾਪਸ ਲੈ ਲਓ ਅਤੇ ਫਰੀਦਕੋਟ ਸਾਹਿਬ ਤੋਂ ਵੀ ਕਿਹਾ ਸੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਕਿ ਤੁਸੀਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਮਲੋਵਾ ਦੇ ਮੁਕਾਬਲੇ ਤੇ ਆਪਣਾ ਕੈਂਡੀਡੇਟ ਜਿਹੜਾ ਉਹ ਵਾਪਸ ਲੈ ਲਓ। ਸੋ ਉਹਨਾਂ ਨਹੀਂ ਲਏ, ਕੋਈ ਗੱਲ ਨਹੀਂ, ਫਿਰ ਵੀ ਪੰਥ ਨੇ ਜਿਹੜੀ ਆ ਜਿੱਤ ਇਹਨਾਂ ਦੋ ਹਲਕਿਆਂ ਦੇ ਵਿੱਚ ਜਿਹੜੀ ਆ ਉਹ ਪੰਥ ਨੂੰ ਦਿੱਤੀ ਆ। ਤੇ ਇੱਕ ਬੇਨਤੀ ਦਾਸ ਜਿਹੜੀ ਹੈ ਉਹ ਇਹਨਾਂ ਹਲਕਿਆਂ ਦੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਕਰਨੀ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ, ਇਹ ਤੁਹਾਡੀ ਜਿੱਤ ਹੈ। ਹਲਕਾ ਖਡੂਰ ਸਾਹਿਬ ਅਤੇ ਫਰੀਦਕੋਟ ਤੋਂ ਨੌਜਵਾਨਾਂ ਦੀ ਜਿੱਤ ਹੈ, ਜਿਨ੍ਹਾਂ ਨੌਜਵਾਨਾਂ ਨੇ ਉਤਸ਼ਾਹ ਵਿਖਾਲਿਆ। ਪੰਜਾਬ ਦੇ ਨੌਜਵਾਨੋ, ਸਿਰਾਂ ਤੇ ਦਸਤਾਰਾਂ ਸਜਾਓ, ਸਾਬਤ ਸੂਰਤ ਹੋਵੋ ਅਤੇ 2027 ਦੇ ਵਿੱਚ ਪੰਥਕ ਸਰਕਾਰ ਬਣਾਉਣ ਵਾਸਤੇ ਤੁਸੀਂ ਅੱਗੇ ਆਓ। ਤੁਸੀਂ ਅੱਗੇ ਆ ਸਕਦੇ ਹੋ ਨੌਜਵਾਨੋ, ਅਤੇ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੋਗੇ, ਤੁਸੀਂ ਇਹ ਨਾਅਰਾ ਦਓਗੇ, ਖਿੜਿਆ ਫੁੱਲ ਗੁਲਾਬ ਦਾ ਤੇ ਚੰਡੀਗੜ੍ਹ ਪੰਜਾਬ ਦਾ। ਇਹ 2027 ਦਾ ਮੁੱਢ ਬੰਨ੍ਹਣਗੀਆਂ ਹਲਕਾ ਖਡੂਰ ਸਾਹਿਬ ਦੀ ਜਿੱਤ ਅਤੇ ਹਲਕਾ ਫਰੀਦਕੋਟ ਦੀ ਜਿੱਤ। ਨੌਜਵਾਨਾਂ ਨੂੰ ਅੱਗੇ ਆਉਣ ਦੀ ਬੇਨਤੀ ਆ। ਪੂਰੇ ਪੰਜਾਬ ਦੇ ਵਿੱਚ ਸਾਰੀਆਂ ਹੀ ਜਿਹੜੀਆਂ ਪੰਥਕ ਧਿਰਾਂ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਤੁਹਾਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ 2027 ਦੇ ਵਿੱਚ ਰਲ ਕੇ ਚੱਲੋ, ਰਲ ਕੇ ਚੱਲੋ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਸਾਬਤ ਸੂਰਤ ਬਾਣੀ ਬਾਣੇ ਦੇ ਨਾਲ ਜੁੜੇ ਹੋਏ ਨੌਜਵਾਨਾਂ ਨੂੰ ਉਮੀਦਵਾਰ ਖੜ੍ਹੇ ਕਰੋ। ਮਲੇਰਕੋਟਲੇ ਦੇ ਵਿੱਚ ਹਾ ਦਾ ਨਾਅਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਂ ਦੇ ਵਾਰਸਾਂ ਦੇ ਵਿੱਚੋਂ ਕਿਸੇ ਨੂੰ ਖੜ੍ਹਾ ਕਰੋ ਤੇ ਕਈਆਂ ਸੀਟਾਂ ਤੇ, ਸ਼ਹਿਰੀ ਸੀਟਾਂ ਦੇ ਉੱਪਰ ਜਿੱਥੇ ਸਾਡੇ ਹਿੰਦੂ ਭਰਾ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਆ, ਪੰਜਾਬੀ ਦੀ ਗੱਲ ਕਰਦੇ ਤੇ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਉੱਥੇ ਉਹਨਾਂ ਨੂੰ ਖੜ੍ਹਾ ਕੀਤਾ ਜਾਵੇ। 2027 ਦੇ ਵਿੱਚ ਇਹ ਰਸਤਾ ਤੁਹਾਡੇ ਵਾਸਤੇ ਜਿਹੜਾ ਇਹ ਬਣ ਗਿਆ।
ਇਸ ਕਰਕੇ ਬੇਨਤੀ ਆ, ਨੌਜਵਾਨੋ, ਤਗੜੇ ਹੋ ਕੇ ਸਾਬਤ ਸੂਰਤ ਹੋਵੋ, ਸਿਰ ਤੇ ਦਸਤਾਰਾਂ ਸਜਾਵੋ ਤੇ ਪੰਥ ਦੇ ਨਾਲ ਖੜੋ, ਤਾਂ ਕਿ ਪੰਜਾਬ ਦੇ ਹੱਕਾਂ ਦੀ, ਪੰਜਾਬੀਅਤ ਦੀ ਗੱਲ ਕੀਤੀ ਜਾ ਸਕਦੀ ਆ। ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਪੰਜਾਬ ਜਾਗਦਾ ਰਹੂਗਾ ਤੇ ਕਿਸਾਨੀ ਤੇ ਇੱਥੇ ਜਿਹੜਾ ਬਿਜ਼ਨਸ ਆ ਉਹ ਬਚਿਆ ਰਹੇਗਾ। ਸੋ ਖਡੂਰ ਸਾਹਿਬ ਵਾਲਿਆਂ ਦਾ ਬਹੁਤ ਧੰਨਵਾਦ, ਕਿਉਂਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਹੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਧਰਤੀ ਆ, ਜਿੱਥੇ ਅਕਬਰ ਵਰਗੇ ਆਣ ਕੇ ਪ੍ਰਸ਼ਾਦਾ ਛਕਦੇ ਨੇ। ਖਡੂਰ ਸਾਹਿਬ ਦੀ ਧਰਤੀ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਆ, ਜਿੱਥੇ ਸ਼ੇਰ ਸ਼ਾਹ ਸੂਰੀ ਵਰਗੇ ਚੜ੍ਹ ਕੇ ਆਉਂਦੇ ਨੇ ਤੇ ਮੁੜ ਕੇ ਨਮਸਕਾਰ ਕਰਦੇ ਨੇ। ਤੇ ਇੱਥੇ ਹੀ ਜਿਹੜਾ ਹਲਕਾ ਉਹ ਬਾਬਾ ਬੁੱਢਾ ਸਾਹਿਬ ਜੀ, ਬੀੜ ਬਾਬਾ ਬੁੱਢਾ ਸਾਹਿਬ ਜੀ ਦਾ ਸਥਾਨ ਆ। ਔਰ ਇੱਥੇ ਹੀ ਇਹ ਸ਼ਹੀਦਾਂ ਦੀ ਕਲਾ ਵਰਤੀ ਆ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪਹੂਵਿੰਡ ਆ। ਇਸੇ ਹੀ ਹਲਕੇ ਦੇ ਵਿੱਚ ਸ਼ਹੀਦ ਭਾਈ ਤਾਰੂ ਸਿੰਘ ਦਾ ਨਗਰ ਪੂਹਲਾ ਵਾ। ਤੇ ਨੌਜਵਾਨੋ, ਇਹ ਮਹੀਨਾ ਜਿਹੜਾ ਹੈ, ਆਹ ਜਿਹੜਾ ਹਫ਼ਤਾ, ਇਹ ਸ਼ਹੀਦੀ ਹਫ਼ਤਾ ਜਿਹੜਾ ਚੱਲ ਰਿਹਾ, ਸ਼ਹੀਦਾਂ ਦੀ ਕਲਾ ਵਰਤੀ ਆ, ਜਿਹੜੀ 40ਵੀਂ ਵਰ੍ਹੇਗੰਢ ਸਮੂਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਅਗਵਾਈ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਣ ਮਰਿਆਦਾ ਨੂੰ ਬਰਕਰਾਰ ਰੱਖਣ ਵਾਸਤੇ ਜਿਨ੍ਹਾਂ ਯੋਧਿਆਂ ਨੇ ਸ਼ਹੀਦੀਆਂ ਪਾਈਆਂ, ਉਹਨਾਂ ਨੂੰ ਕੋਟ ਕੋਟ ਪ੍ਰਣਾਮ। ਰਲ ਮਿਲ ਕੇ ਸ਼ਹੀਦੀ ਹਫ਼ਤਾ ਜਿਹੜਾ ਉਹ ਮਨਾਇਆ ਜਾਵੇ, ਵੱਡੇ ਸਮਾਗਮ ਹੋਣ ਵੱਧ ਤੋਂ ਵੱਧ। ਫਿਰ ਇੱਕ ਵਾਰੀ ਹਲਕਾ ਖਡੂਰ ਸਾਹਿਬ ਅਤੇ ਹਲਕਾ ਫਰੀਦਕੋਟ ਵਾਲਿਆਂ ਦਾ ਤੇ ਸਮੁੱਚੇ ਪੰਥ ਦਰਦੀਆਂ ਦਾ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਜਿਨ੍ਹਾਂ ਲਹਿਰ ਬਣਾਈ, ਜਿਨ੍ਹਾਂ ਨੇ ਗੱਲ ਕੀਤੀ, ਜਿਨ੍ਹਾਂ ਨੇ ਸਪੋਰਟ ਕੀਤੀ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।